ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਮਿੱਤਰੋ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਤੇ ਮਿੱਤਰੋ, ਅੱਜ ਆਪਾਂ ਗਏ ਸੀਗੇ ਪਿੰਡ ਝੰਡੇ ਗੁਰੂ ਘਰ ਦੇ ਵਿੱਚ, ਜਿੱਥੇ ਬਾਬਾ ਵਲੈਤ ਸ਼ਾਹ ਦੀ ਸਮਾਧ ਬਣੀ ਹੋਈ ਹੈ। ਤੇ ਉੱਥੇ ਆਪਾਂ ਗਏ ਸੀ ਮਿੱਤਰੋ। ਉੱਥੇ ਪਸ਼ੂਆਂ ਦੀਆਂ ਆਪਣੀਆਂ ਸੁੱਖਾਂ ਪੂਰੀਆਂ ਹੁੰਦੀਆਂ, ਜਿਨ੍ਹਾਂ ਦੇ ਪਸ਼ੂ ਮੱਝਾਂ, ਗਾਵਾਂ, ਘੋੜੀਆਂ ਨਹੀਂ ਰਹਿੰਦੀਆਂ। ਤੇ ਆਪਣੀ ਵੀ ਇੱਕ ਝੋਟੀ ਸੀ ਤੇ ਆਪਾਂ ਉੱਥੋਂ ਕਿੱਲੀਆਂ ਲਏ ਸੀ ਤੇ ਆਪਣੀ ਝੋਟੀ ਰਹਿ ਗਈ ਸੀ। ਤੇ ਉਸ ਤੋਂ ਬਾਅਦ ਆਪਾਂ ਉੱਥੇ ਜਾਣ ਲੱਗ ਗਏ ਤੇ ਅੱਜ ਆਪਾਂ ਗਏ ਸੀਗੇ ਤੇ ਅੱਜ ਆਪਾਂ ਉੱਥੇ ਗਏ, ਤੁਹਾਨੂੰ ਦਿਖਾਉਣੇ ਆਗੇ। ਆਪਾਂ ਜਾ ਕੇ ਕੀਤਾ ਪੰਜ ਇਸ਼ਨਾਨਾ ਸਰੋਵਰ ਦੇ ਵਿੱਚ ਤੇ ਪੰਜ ਇਸ਼ਨਾਨਾ ਕਰਨ ਤੋਂ ਬਾਅਦ ਆਪਾਂ ਗਏ ਮੱਥਾ ਟੇਕਣ ਗੁਰੂ ਘਰ ਦੇ ਵਿੱਚ। ਮੱਥਾ ਟੇਕਣ ਤੋਂ ਬਾਅਦ ਮਿੱਤਰੋ, ਤੇ ਆਪਾਂ ਨਾਲ ਹੀ ਧੰਨ ਧੰਨ ਬਾਬਾ ਵਲੈਤ ਸ਼ਾਹ ਜੀ ਦੀ ਸਮਾਧ ਸੀਗੀ ਤੇ ਆਪਾਂ ਉਸ ਤੋਂ ਬਾਅਦ ਉੱਥੇ ਮੱਥਾ ਟੇਕਿਆ। ਤੁਹਾਨੂੰ ਦਿਖਾਉਣੇ ਆ, ਜਮਾਂ ਨਾਲ ਦੀ ਸਾਈਡ ਹੀ ਗੁਰੂ ਘਰ ਦੇ ਬਾਬਾ ਧੰਨ ਧੰਨ ਬਾਬਾ ਵਲੈਤ ਸ਼ਾਹ ਜੀ ਦੀ ਸਮਾਧ ਹੈਗੀ। ਤੇ ਆਪਾਂ ਉਦੋਂ ਬਾਅਦ ਉੱਥੇ ਮੱਥਾ ਟੇਕ ਕੇ ਉਸ ਤੋਂ ਬਾਅਦ ਆਪਾਂ ਅੱਗੇ ਨਾਲ ਹੀ ਉਸ 'ਤੇ ਕਮਰਾ ਸੀਗਾ ਤੇ ਆਪਾਂ ਉੱਥੇ ਕਮਰੇ ਦੇ ਵਿੱਚ ਦੇਖਿਆ ਕਿ ਬਹੁਤ ਸੋਹਣੀਆਂ ਸੋਹਣੀਆਂ ਫੋਟੋਆਂ ਸੀਗੀਆਂ। ਤੇ ਆਹ ਤੁਹਾਨੂੰ ਦਿਖਾਉਣੇ ਆਗੇ ਫੋਟੋਆਂ ਤੇ ਬਹੁਤ ਸੋਹਣੀਆਂ ਸੋਹਣੀਆਂ ਫੋਟੋਆਂ ਸੀਗੀਆਂ। ਆਪਾਂ ਫੋਟੋਆਂ ਨੂੰ ਦੇਖਣ ਤੋਂ ਬਾਅਦ ਆਪਾਂ ਗਏ ਲੰਗਰ ਦੇ ਵਿੱਚ ਤੇ ਮਿੱਤਰੋ, ਲੰਗਰ ਦੇ ਵਿੱਚ ਜਾ ਕੇ ਉਸ ਤੋਂ ਬਾਅਦ ਆਪਾਂ ਛਕਿਆ ਲੰਗਰ ਪ੍ਰਸ਼ਾਦਾ। ਤੇ ਮਿੱਤਰੋ, ਇਕੱਠ ਬਹੁਤ ਸੀਗਾ ਉੱਥੇ, ਭੀੜ ਮੰਨ ਕੇ ਸੁੱਖਾਂ ਬਹੁਤ ਲੋਕਾਂ ਦੀਆਂ ਪੂਰੀਆਂ ਹੁੰਦੀਆਂ, ਇਸ ਕਰਕੇ ਬਹੁਤ ਇਕੱਠ ਸੀ। ਤੇ ਇਹ ਤੋਂ ਬਾਅਦ ਆਪਾਂ ਲੰਗਰ ਪ੍ਰਸ਼ਾਦਾ ਛਕ ਕੇ ਆਪਾਂ ਚਲੇ ਗਏ ਘੋੜਿਆਂ ਕੋਲ, ਜਿਹੜਾ ਆਪਣਾ ਮੇਨ ਉਹ ਆ। ਤੇ ਆਪਾਂ ਘੋੜਿਆਂ ਕੋਲ ਜੋ ਗਏ ਤੇ ਬਹੁਤ ਸੋਹਣੇ ਸੋਹਣੇ ਘੋੜੇ ਸੀ। ਤੇ ਇੱਕ ਘੋੜਾ ਤੁਹਾਨੂੰ ਦੂਜਾ ਦਿਖਾਉਣਾ, ਨੀਲਾ ਘੋੜਾ, ਉਹ ਤਾਂ ਬਾ ਕਮਾਲ ਹੀ ਸੀ ਘੋੜਾ ਸੀਗਾ। ਤੇ ਆ ਵੀ ਬਹੁਤ ਸੋਹਣਾ ਮਾਰਵਾੜੀ ਵਛੇਰਾ ਸੀਗਾ। ਤੇ ਦੂਜਾ ਘੋੜਾ ਹੈਗਾ, ਉਹ ਵੀ ਦਿਖਾਉਣੇ ਆ। ਕੰਨ ਕੁੰਨ ਦਾ ਬਹੁਤ ਸੋਹਣਾ ਸੀ ਵਛੇਰਾ ਵੀ। ਤੇ ਦੂਜਾ ਘੋੜਾ ਆ ਮਿੱਤਰੋ, ਦੂਜਾ ਘੋੜਾ ਨੀਲਾ ਤੇ ਬਹੁਤ ਸੋਹਣਾ ਘੋੜਾ ਸੀ। ਤੇ ਦੇਖੋ ਕੰਨ ਕੁੰਨ ਚੈੱਕ ਕਰੋ ਕੰਨ। ਇੰਨਾ ਕੁ ਮਿੱਤਰੋ ਆਪਣਾ ਬਲੌਗ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜੇ ਕਿਸੇ ਵੀਰ ਨੇ ਆਪਣਾ ਜਾਨਵਰ ਕੋਈ ਵੀ ਘੋੜਾ ਕੁੱਤਾ ਸੇਲ ਕਰਨਾ ਹੋਵੇ ਤੇ ਆਪਾਂ ਫ੍ਰੀ ਐਡ ਲਾਵਾਂਗੇ, ਪਿੱਛੇ ਆਪਾਂ ਨੰਬਰ ਦੇ ਦਿੰਦੇ ਆਂਗੇ ਤੇ ਆਪਣੇ ਨੰਬਰ ਤੇ ਮੈਸੇਜ ਫੋਨ ਕਰ ਸਕਦਾ ਤੇ ਆਪਾਂ ਜਮਾਂ ਬਿਲਕੁਲ ਫ੍ਰੀ ਐਡ ਲਾਵਾਂਗੇ। ਆਪਾਂ ਨੂੰ ਫੋਟੋਆਂ ਵੀਡੀਓ ਆਪਣੇ ਜਾਨਵਰ ਦੀਆਂ ਭੇਜ ਦਿਓ। ਧੰਨਵਾਦ ਜੀ।